ChandigarhUniversity world ranking ਦੇ ਵਿੱਚ ਪਿਛਲੇ ਸਾਲ ਵੀ ਆਈ ਸੀ, ਲੇਕਿਨ ਇਸ ਸਾਲ ਅਸੀਂ ਆਪਣੇ ਰਿਕਾਰਡ ਬ੍ਰੇਕ ਕੀਤਾ ਹੈ ਔਰ ਇੱਕ ਸੌ ਪੱਚੀ ਰੈਂਕ ਅਸੀਂ ਉੱਪਰ ਗਏ ਹਾਂ। ਦੇਖੋ, ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਵਿੱਚੋਂ ਤੁਹਾਡਾ ਪੰਜ ਸੌ ਪਝੱਤਰਵਾਂ ਰੈਂਕ ਜਿਹੜਾ, ਇਹ ਸਵੇ ਸਪਸ਼ਟ ਹੈ ਕਿ ਤੁਸੀਂ ਵਰਲਡ ਦੀਆਂ ਟੌਪ ਦੋ ਪਰਸੈਂਟ ਦੋ ਪਰਸੈਂਟ ਯੂਨੀਵਰਸਿਟੀਆਂ ਜਿਹੜੀਆਂ ਵਰਲਡ ਕਲਾਸ ਨੇ, ਉਹਨਾਂ ਦੀ ਕਤਾਰ ਵਿੱਚ ਖੜ੍ਹੇ ਹੋ। ਤੇਰਾਂ ਜਿਹੜਾ ਨੰਬਰ ਹੈ ਸਾਡੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਉਹਨਾਂ ਨੇ ਤੇਰਾਂ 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 ਨੂੰ ਸ਼ੁਭ ਨਹੀਂ ਮੰਨਿਆ ਗਿਆ ਸੀ, ਲੇਕਿਨ ਉਹਨਾਂ ਨੇ ਕਿਹਾ ਤੇਰਾਂ ਤੇਰਾਂ, ਤਾਂ ਇਹ ਤੇਰਾਂ ਸਾਲ ਸਾਡੇ ਵਾਸਤੇ ਉਹ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਵਾਲਾ ਕੰਮ ਹੀ ਹੈ। ਤੇਰਾਂ ਤੇਰਾਂ ਹੀ ਹੋਈ ਆ ਔਰ ਅੱਜ ਅਸੀਂ ਜਿੱਥੇ ਪਹੁੰਚੇ ਹਾਂ, ਇੱਥੇ ਪਹੁੰਚਣਾ ਅਸੰਭਵ ਸੀ, ਮੁਸ਼ਕਲ ਸੀ, ਪਰ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋਈ, ਅਸੀਂ ਪਹੁੰਚੇ ਹਾਂ।
ਵਿਸ਼ਵ ਦੀਆਂ ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀ ਦੇ ਵਿੱਚੋਂ ਆਖਿਰਕਾਰ ਇੱਕ ਵਾਰ ਫੇਰ Chandigarh University ਨੇ ਮੱਲ ਮਾਰਦਿਆਂ ਹੋਇਆਂ ਪੰਜ ਸੌ ਪਚੱਤਰਵੀਂ ਰੈਂਕ ਹਾਸਲ ਕੀਤੀ ਹੈ। ਇੱਕ ਵੱਡਾ ਕੀਰਤੀਮਾਨ ਹੈ, ਕਿਉਂਕਿ ਪਿਛਲੀ ਵਾਰ ਨਾਲੋਂ ਇਸ ਵਾਰ ਦੀ ਰੈਂਕ ਹੋਰ ਤੋਂ ਹੋਰ ਵਧੀਆ ਹੁੰਦੀ ਜਾ ਰਹੀ ਹੈ। ਸਾਡੇ ਨਾਲ ਸਤਨਾਮ ਸੰਧੂ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਆਖਿਰਕਾਰ ਇੰਨੀ ਵੱਡੀ ਜਿਹੜੀ ਆ ਛਾਲ ਵੱਜ ਕੇ ਹੁਣ ਪੰਜ ਸੌ ਪਚੱਤਰ ਤੇ ਪਹੁੰਚਿਆ, ਕਿਸ ਤਰੀਕੇ ਨਾਲ?
ਬੜੀ ਖੁਸ਼ੀ ਦੀ ਗੱਲ ਹੈ ਜੀ, ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਬੜਾ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਕਿ ਪੰਜਾਬ ਦੀ ਜਿਹੜੀ ਇਸ ਧਰਤੀ ਤੇ, ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਬਾਰਕ ਚਰਨਾਂ ਦੀ ਛੋਹ ਪ੍ਰਾਪਤ ਹੈ, ਪਿੰਡ ਘੜੂਆਂ ਦੇ ਵਿੱਚ ਇਹ ਯੂਨੀਵਰਸਿਟੀ ਦੋ ਹਜ਼ਾਰ ਬਾਰਾਂ ਵਿੱਚ ਸਥਾਪਿਤ ਹੋਈ ਸੀ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਇੱਕ ਦਹਾਕੇ ਤੋਂ ਥੋੜ੍ਹਾ ਜਿਹਾ ਸਮਾਂ, ਡੇਢ ਦਹਾਕੇ ਤੋਂ ਘੱਟ ਸਮਾਂ ਹੋਇਆ ਔਰ ਇੰਨੇ ਘੱਟ ਸਮੇਂ ਦੇ ਵਿੱਚ ਵਿਸ਼ਵ ਦੀਆਂ ਜਿਹੜੀਆਂ ਟੌਪ ਯੂਨੀਵਰਸਿਟੀਆਂ ਦੀ ਲੀਗ ਦੇ ਵਿੱਚ ਖੜ੍ਹੇ ਹੋਣਾ ਇਹ ਅਸੰਭਵ ਸੀ, ਇਹ ਮੁਸ਼ਕਲ ਕੰਮ ਸੀ, ਲੇਕਿਨ ਇਹ ਪਰਮਾਤਮਾ ਦੀ ਬਖਸ਼ਿਸ਼ ਹੋਈ ਆ। ChandigarhUniversity ਵਰਲਡ ਰੈਂਕਿੰਗ ਦੇ ਵਿੱਚ ਪਿਛਲੇ ਸਾਲ ਵੀ ਆਈ ਸੀ, ਲੇਕਿਨ ਇਸ ਸਾਲ ਅਸੀਂ ਆਪਣੇ ਰਿਕਾਰਡ ਬ੍ਰੇਕ ਕੀਤਾ ਔਰ ਇੱਕ ਸੌ ਪੱਚੀ ਰੈਂਕ ਅਸੀਂ ਉੱਪਰ ਗਏ ਹਾਂ। ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਵਿੱਚੋਂ ਜਦੋਂ ਇੱਕ ਸੌ ਪੱਚੀ ਰੈਂਕ ਤੁਸੀਂ ਇੱਕ ਸਾਲ 'ਚ ਅੱਗੇ ਵੱਧਦੇ ਹੋ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਕੰਪੀਟੀਸ਼ਨ ਔਰ ਚੋਟੀ ਦੀਆਂ ਜਿਹੜੀਆਂ ਛੇ ਸੌ ਯੂਨੀਵਰਸਿਟੀਜ਼ ਆ, ਉਸ ਦੇ ਵਿੱਚ ਪੰਜ ਸੌ ਪਝੱਤਰਵਾਂ ਸਥਾਨ ChandigarhUniversity ਹਾਸਲ ਕਰਕੇ ਵਿਸ਼ਵ ਦੀ ਸਭ ਤੋਂ ਘੱਟ ਉਮਰ ਵਾਲੀ ਯੂਨੀਵਰਸਿਟੀ ਬਣੀ ਆ ਜਿਹੜੀ ਟੌਪ ਰੈਂਕਿੰਗ ਦੇ ਵਿੱਚ ਗਈ ਹੈ। ਤੇ ਮੈਂ ਸਮਝਦਾ ਕਿ ਇਸ ਦੇ ਪਿੱਛੇ ਸਾਡੀ ਜਿਹੜੀ ਟੀਚਰਸ ਨੇ, ਸਾਡੀ ਫੈਕਲਟੀਜ਼, ਸਾਡਾ ਸਾਡੇ ਸਟੂਡੈਂਟਸ, ਸਾਡੇ ਸਾਡੇ ਰਿਸਰਚਰ, ਸਾਡੀ ਟੀਮ, ਇਹਨਾਂ ਨੂੰ ਸ਼੍ਰੇਅ ਜਾਂਦਾ। ਔਰ ਦੂਸਰਾ ਜਿਹੜਾ ਵੱਡਾ ਕਾਰਨ ਹੈ ਕਿ ਸਾਡੇ ਦੇਸ਼ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਨਵੀਂ ਐਜੂਕੇਸ਼ਨ ਪਾਲਿਸੀ ਆਉਣ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਸੀ ਕਿ ਸਾਡੇ ਦੇਸ਼ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਉਹ ਵਰਲਡ ਦੀਆਂ ਟੌਪ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਣ। ਅਸੀਂ ਬਹੁਤ ਅੱਛਾ ਕੰਮ ਕਰ ਰਹੇ ਹਾਂ, ਲੇਕਿਨ ਅਸੀਂ ਵਰਲਡ ਰੈਂਕਿੰਗ ਵਿੱਚ ਕਿਉਂ ਨਹੀਂ ਆ ਰਹੇ? ਤਾਂ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅੱਜ ਭਾਰਤ ਦੀਆਂ ਚੁਰੰਜਾ ਇੰਸਟੀਟਿਊਸ਼ਨ, ਚੁਰੰਜਾ ਯੂਨੀਵਰਸਿਟੀਆਂ ਜਿਹੜੀਆਂ ਨੇ, ਉਹ ਵਰਲਡ ਰੈਂਕਿੰਗ ਦੇ ਵਿੱਚ ਉਹਨਾਂ ਨੇ ਆਪਦੀ ਪੋਜੀਸ਼ਨ ਬਣਾਈ ਹੈ। ਔਰ ਇਸ ਦੇ ਨਾਲ ਜਿਹੜਾ ਭਾਰਤ ਆ, ਦੁਨੀਆ ਦਾ ਚੌਥੇ ਨੰਬਰ ਦਾ ਲਾਰਜੈਸਟ ਹਾਈਐਸਟ ਪਾਰਟੀਸਪੇਟਿਵ ਕੰਟਰੀ ਜਿਹੜੀ ਆ, ਉਹ ਵਰਲਡ ਰੈਂਕਿੰਗ ਦੇ ਵਿੱਚ ਸ਼ਾਮਲ ਹੋਇਆ। ਔਰ ਇਸ ਦੇ ਵਿੱਚ ਭਾਰਤ ਦੀਆਂ ਚੁਰੰਜਾ ਨੇ, ਜਰਮਨੀ ਦੀਆਂ ਅਠਤਾਲੀ ਹੈ ਔਰ ਜਾਪਾਨ ਦੀਆਂ ਸੰਤਾਲੀ ਹੈ। ਤੁਸੀਂ ਜਰਮਨ ਤੇ ਜਾਪਾਨ ਨੂੰ ਵੀ ਪਿੱਛੇ ਛੱਡ ਕੇ ਉੱਥੇ ਖੜੇ ਹੋਏ ਹੋ। ਇਹ ਮੈਂ ਸਮਝਦਾ ਕਿ ਪੂਰੇ ਦੇਸ਼ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਔਰ ਉਸ ਦੇ ਵਿੱਚ ਪੰਜਾਬ ਦਾ ਸਿਰ ਉੱਚਾ ਹੋਣਾ, ਇਹ ਸਾਡੇ ਵਾਸਤੇ ਦੁੱਗਣੇ ਮਾਣ ਵਾਲੀ ਗੱਲ ਹੈ।
ਸੋ ਸਰ, ਰੈਂਕ ਤਾਂ ਜਿਹੜੀ ਆ ਉਹ ਟੌਪ ਤੇ ਜਾਂਦੀ ਹੈ ਤੇ ਵਰਲਡ ਦੀਆਂ ਟੌਪ ਦੋ ਪਰਸੈਂਟ ਯੂਨੀਵਰਸਿਟੀ ਦੇ ਵਿੱਚ ਆਖਿਰਕਾਰ ਸ਼ਾਮਿਲ ਹੁੰਦੇ ਹੋ।
ਦੇਖੋ, ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਵਿੱਚੋਂ ਤੁਹਾਡਾ ਪੰਜ ਸੌ ਪਝੱਤਰਵਾਂ ਰੈਂਕ ਜਿਹੜਾ, ਇਹ ਸਵੇ ਸਪਸ਼ਟ ਹੈ ਕਿ ਤੁਸੀਂ ਵਰਲਡ ਦੀਆਂ ਟੌਪ ਦੋ ਪਰਸੈਂਟ ਦੋ ਪਰਸੈਂਟ ਯੂਨੀਵਰਸਿਟੀਆਂ ਜਿਹੜੀਆਂ ਵਰਲਡ ਕਲਾਸ ਨੇ, ਉਹਨਾਂ ਦੀ ਕਤਾਰ ਵਿੱਚ ਖੜੇ ਹੋ। ਇਹਦੇ ਨਾਲ ਨਾ ਜੀ ਸਾਡੀ ਰਿਸਪੌਂਸਿਬਿਲਟੀ ਵੀ ਵੱਧਦੀ ਆ, ਸਾਡੀਆਂ ਜ਼ਿੰਮੇਵਾਰੀਆਂ ਵੀ ਵੱਧਦੀਆਂ, ਸਾਨੂੰ ਹੋਰ ਤਕੜੇ ਹੋ ਕੇ ਕੰਮ ਕਰਨਾ ਪਏਗਾ, ਕਿਉਂਕਿ ਰੈਂਕਿੰਗ ਐਸੀ ਚੀਜ਼ ਹੈ ਜਿੱਥੇ ਹਰ ਸਾਲ ਚੁਣੌਤੀ ਮਿਲਣੀ ਹੈ ਤੁਹਾਨੂੰ। ਇਹ ਸਪੋਰਟਸ ਵਾਲਾ ਕੰਮ ਹੈ ਕਿ ਤੁਸੀਂ ਟਰੈਕ ਦੇ ਵਿੱਚ ਜਦੋਂ ਆਓਗੇ, ਕੰਪੀਟੀਸ਼ਨ ਵੀ ਤਿਆਰ ਕਰਕੇ, ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਸਾਰੀਆਂ ਹੀ ਵਰਲਡ ਰੈਂਕਿੰਗ ਵਿੱਚ ਆਉਣੀਆਂ ਚਾਹੁੰਦੀਆਂ ਔਰ ਤੁਸੀਂ ਦੁਨੀਆ ਭਰ ਦੇ ਦੇਸ਼ਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪਾਲਿਸੀਜ਼ ਨੇ, ਬਹੁਤ ਸਾਰੀ ਫੰਡਿੰਗ ਹੈ, ਬਹੁਤ ਸਾਰੇ ਸਾਧਨ ਹੈ ਹਰ ਦੇਸ਼ ਕੋਲੇ, ਵਿਕਸਿਤ ਦੇਸ਼ਾਂ ਕੋਲੇ ਜ਼ਿਆਦਾ ਸਾਧਨ ਹੈ, ਲੇਕਿਨ ਉੱਥੇ ਖੜੇ ਹੋਣਾ ਮੈਂ ਸਮਝਦਾ ਕਿ ਇਹ ਇੱਕ ਜਿਹੜਾ ਰਾਸ਼ਟਰ ਦਾ ਵਿਜ਼ਨ ਹੈ ਸਾਡੇ ਦੇਸ਼ ਦਾ, ਉਸ ਕਰਕੇ ਅੱਜ ਚੁਰੰਜਾ ਯੂਨੀਵਰਸਿਟੀਆਂ ਦਾ ਆਉਣਾ ਇਹ ਪੂਰੇ ਭਾਰਤ ਵਾਸਤੇ ਇੱਕ ਬਹੁਤ ਵੱਡੀ ਸਫਲਤਾ ਹੈ।
ਕੀ ਖਾਸ ਕ੍ਰਾਈਟੇਰੀਆ ਰਹਿੰਦਾ ਇਸ ਦੇ ਵਿੱਚ? ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਬੈਟਰ ਤੋਂ ਬੈਟਰ ਤੁਸੀਂ ਕਰਦੇ ਜਾ ਰਹੇ ਹੋ, ਪਿਛਲੀ ਵਾਰ ਨੂੰ ਇੱਕ ਸੌ ਪੱਚੀ ਰੈਂਕ ਤੋਂ ਹੋਰ ਵਧੀਆ ਆਏ ਹੋ, ਕੀ ਕ੍ਰਾਈਟੇਰੀਆ ਖਾਸ ਰਹਿੰਦਾ ਹੈ?
ਦੇਖੋ, ਇਸ ਦੇ ਜਿਹੜੇ ਮੇਜਰ ਕ੍ਰਾਈਟੇਰੀਆ ਹੁੰਦੇ ਨੇ, ਉਸ ਦੇ ਵਿੱਚ ਕੁਆਲਿਟੀ ਐਜੂਕੇਸ਼ਨ ਦੇ ਹੀ ਮੇਨ ਮੁੱਦੇ ਹੈ, ਜਿਨ੍ਹਾਂ ਦੇ ਵਿੱਚ ਤੁਹਾਡੀ ਰਿਸਰਚ ਰਿਸਰਚ ਇਨੋਵੇਸ਼ਨ ਦਾ ਇੰਡੈਕਸ ਹੁੰਦਾ, ਤੁਹਾਡੀਆਂ ਪਬਲੀਕੇਸ਼ਨਸ, ਉਹਨਾਂ ਦੀ ਸਾਈਟੇਸ਼ਨਸ ਵਰਲਡ ਵਿੱਚ ਕੀ ਹੋਈ ਆ, ਤੁਹਾਡੀ ਇੰਪਲੋਇਰ ਰੈਂਕਿੰਗ, ਕਿ ਤੁਹਾਡੇ ਜਿਹੜੇ ਇੰਡਸਟਰੀ ਆ, ਉਹ ਤੁਹਾਡੀਆਂ ਇੰਸਟੀਟਿਊਸ਼ਨ ਜਿਹੜੇ ਪੜ੍ਹ ਕੇ ਗਏ ਗ੍ਰੈਜੂਏਟਸ ਨੇ, ਉਹਨਾਂ ਬਾਰੇ ਉਹਨਾਂ ਦਾ ਕੀ। ਹੁਣ ਤੁਸੀਂ ਦੇਖੋਗੇ, ਜਦੋਂ ਭਾਰਤ ਦੇ ਗ੍ਰੈਜੂਏਟਸ ਦੀ ਗੱਲ ਆਉਂਦੀ ਹੈ ਤੇ ਜਿੰਨੀਆਂ ਵਰਲਡ ਦੀਆਂ ਟੌਪ ਯੂਨੀਵਰਸਿਟੀ ਕੰਪਨੀਆਂ ਹੈਗੀਆਂ ਨੇ, ਮਾਈਕਰੋਸਾਫਟ ਹੋ ਗਈ, ਗੂਗਲ ਹੋ ਗਈ, ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਟੌਪ ਲੀਡਰ ਨੇ ਉਹ ਭਾਰਤੀ ਯੂਨੀਵਰਸਿਟੀਆਂ ਦੇ ਪੜ੍ਹੇ ਹੋਏ ਆ। ਹੁਣ ਉਹ ਜਿਹੜਾ ਰੈਪੂਟੇਸ਼ਨ ਹੈ ਭਾਰਤ ਦਾ, ਉਹ ਇੰਪਲੋਇਰ ਰੈਪੂਟੇਸ਼ਨ ਜਿਹੜਾ, ਉਹ ਹੁਣ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਵੀ ਕੰਟਰੀਬਿਊਟ ਕਰ ਰਹੀਆਂ ਨੇ। ਅੱਜ ਤੁਸੀਂ ਦੇਖਿਆ ਹੋਊਗਾ ਸਾਡੇ ਐਲਮਨਾਈ ਵੀ ਵੱਡੀ ਗਿਣਤੀ 'ਚ ਪਹੁੰਚੇ ਆ। ਇਹ ਇੱਕ ਪੈਰਾਮੀਟਰ ਹੁੰਦਾ ਹੈ ਕਿ ਦੁਨੀਆ ਭਰ ਦੀ ਇੰਡਸਟਰੀ ਨੂੰ ਪੁੱਛਿਆ ਜਾਂਦਾ। ਫਿਰ ਅਕੈਡਮਿਕ ਰੈਪੂਟੇਸ਼ਨ ਜਿਹੜੀ ਹੈ, ਉਸ ਦੇ ਵਿੱਚ ਵਰਲਡ ਦੀਆਂ ਟੌਪ ਯੂਨੀਵਰਸਿਟੀਆਂ ਦੇ ਜਿਹੜੇ ਟੌਪ ਪ੍ਰੋਫੈਸਰ ਹੈਗੇ ਨੇ, ਟੌਪ ਦੋ ਪਰਸੈਂਟ ਪ੍ਰੋਫੈਸਰ ਵੀ ਹੁੰਦੇ ਆ ਜਿਹੜੇ ਰਿਸਰਚਰ ਹੁੰਦੇ, ਉਹਨਾਂ ਨੂੰ ਪੁੱਛਿਆ ਜਾਂਦਾ ਹੈਗਾ ਕਿ ਤੁਹਾਡੀ ਇਹਨਾਂ ਯੂਨੀਵਰਸਿਟੀਜ਼ ਦੇ ਵਾਸਤੇ ਕੀ ਓਪੀਨੀਅਨ ਹੈ, ਤੁਹਾਡਾ ਕੀ ਇੰਡੋਰਸਮੈਂਟ ਹੈ। ਤੇ ਉਹ ਸਾਰਾ ਡੇਟਾ ਤੇ ਪਲੱਸ ਸਾਡੇ ਜਿਹੜੇ ਆਪਣੀ ਪਰਫਾਰਮੈਂਸ ਹੈ, ਕਿਉਂਕਿ ਅਸੀਂ ਕਿੰਨੇ ਪੇਪਰ ਪਬਲਿਸ਼ ਕਰਦੇ ਹਾਂ, ਕਿੰਨੀਆਂ ਸਾਈਟੇਸ਼ਨ ਹੈ, ਕਿੰਨੇ ਪ੍ਰੋਜੈਕਟ ਹੈ, ਸਟੂਡੈਂਟ ਡਾਈਵਰਸਿਟੀ ਕਿਸ ਤਰ੍ਹਾਂ ਦੀ ਹੈਗੀ, ਬਹੁਤ ਸਾਰੇ ਐਸੇ ਪੈਰਾਮੀਟਰ ਜਿਹੜੇ ਕੁਆਲੀਟੇਟਿਵ ਪੈਰਾਮੀਟਰ ਹੈ, ਫਿਰ ਜਾ ਕੇ ਤੁਸੀਂ ਰੈਂਕ ਹੁੰਦੇ ਹੋ। ਉਹ ਵੀ ਤੁਹਾਡੇ ਸਾਹਮਣੇ ਕੰਪੀਟੀਸ਼ਨ ਜਿਹੜੇ ਆ, ਉਹਨਾਂ ਸਾਰਿਆਂ ਦੇ ਡੇਟਾ ਦਾ ਐਨਾਲਿਸਿਸ ਹੋਣ ਤੋਂ ਬਾਅਦ ਇੱਥੇ ਖੜੇ ਹੁੰਦੇ ਹੋ।
ਤੇਰਾਂ ਕੁ ਸਾਲ ਦਾ ਸਮਾਂ ਜੇ ਦੇਖਿਆ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਸਮਾਂ, ਦੋ ਤੇਰਾਂ ਕੁ ਸਾਲ ਦੇ ਸਮੇਂ ਦੇ ਵਿੱਚ ਇੰਨੀ ਰੈਂਕ ਵਧੀਆ ਆਉਣਾ, ਕਿਸ ਚੀਜ਼ ਨੂੰ ਐਕਸ ਫੈਕਟਰ ਮੰਨਦੇ ਹੋ ਇਸ ਦੇ ਵਿੱਚ, ਕਿਸ ਤਰੀਕੇ ਨਾਲ ਲੱਗਦਾ?
ਦੇਖੋ, ਤੇਰਾਂ ਜਿਹੜਾ ਨੰਬਰ ਹੈ ਸਾਡੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਉਹਨਾਂ ਨੇ ਤੇਰਾਂ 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 ਨੂੰ ਸ਼ੁਭ ਨਹੀਂ ਮੰਨਿਆ ਗਿਆ ਸੀ, ਲੇਕਿਨ ਉਹਨਾਂ ਨੇ ਕਿਹਾ ਤੇਰਾਂ ਤੇਰਾਂ, ਤਾਂ ਇਹ ਤੇਰਾਂ ਸਾਲ ਸਾਡੇ ਵਾਸਤੇ ਉਹ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਵਾਲਾ ਕੰਮ ਹੀ ਹੈ, ਤੇਰਾਂ ਤੇਰਾਂ ਹੀ ਹੋਈ ਆ। ਔਰ ਅੱਜ ਅਸੀਂ ਜਿੱਥੇ ਪਹੁੰਚੇ ਹਾਂ, ਇੱਥੇ ਪਹੁੰਚਣਾ ਅਸੰਭਵ ਸੀ, ਮੁਸ਼ਕਲ ਸੀ, ਪਰ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋਈ, ਅਸੀਂ ਪਹੁੰਚੇ ਹਾਂ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਆਓ ਭਾਜੀ। ਸੋ ਸੰਧੂ ਸਾਹਿਬ ਸੀ ਕਿ ਸਾਡੇ ਨਾਲ, ਜਿਹੜੇ ਕਿ ਆਖਿਰਕਾਰ ਆਪਣੇ ਸਟੂਡੈਂਟਸ, ਆਪਣੀ ਫੈਕਲਟੀ ਦਾ ਧੰਨਵਾਦ ਕਰਦੇ ਨਜ਼ਰ ਆਇਆ, ਕਿਉਂਕਿ ਟੌਪ ਰੈਂਕ ਜਿਸ ਤਰੀਕੇ ਨਾਲ ਹਾਸਲ ਕੀਤੀ ਹੈ ਕਾਬਿਲੇ ਤਾਰੀਫ ਹੈ। ਕੈਮਰਾ ਤੇਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।